तू बड़ा होशियार जो बना हुआ है ना।
मैं आप आप आपको आप आप बोल रहा हूँ।
मैं भी आप आप कर रहा हूँ। मैं ऐसा आपसे कर लेता हूँ।
और आप आप आपने मेरी गाड़ी निकलवाई है।
सर, ये पंजाब पुलिस में मैं वीडियो बना के डालूंगा कि क्या किया आपने।
नहीं, आप डाल दो वीडियो बना के, लेकिन आप
मैं वीडियो डाल के रॉन्ग साइड पे आप चले हुए हैं।
ਪੰਜਾਬੀਆਂ ਦੇ ਨਾਲ ਹਿਮਾਚਲ ਦੇ ਵਿੱਚ ਲਗਾਤਾਰ ਬਦਤਮੀਜ਼ੀ ਦੀਆਂ ਵੀਡੀਓ ਲਗਾਤਾਰ ਸਾਹਮਣੇ ਆ ਰਹੀਆਂ ਵਾ। ਤਾਂ ਹੁਣ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਵਿੱਚ ਤੈਨਾਤ ਪੰਜਾਬੀ ਨੌਜਵਾਨ ਪਰਮਜੀਤ ਸਿੰਘ ਬੱਲ ਦੇ ਨਾਲ ਹਿਮਾਚਲ ਪੁਲਿਸ ਦੇ ਮੁਲਾਜ਼ਮ ਬਹਿਸਬਾਜ਼ੀ ਅਤੇ ਬਦਤਮੀਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਤੁਹਾਨੂੰ ਕਿ ਪਰਮਜੀਤ ਸਿੰਘ ਬੱਲ ਆਪਣੇ ਪਰਿਵਾਰ ਦੇ ਨਾਲ ਖਜਹਾਰ ਗਿਆ ਹੋਇਆ ਸੀ, ਜਿੱਥੇ ਪਾਰਕਿੰਗ ਦੇ ਲੈ ਕੇ ਉਸ ਦੀ ਪੁਲਿਸ ਦੇ ਨਾਲ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਪੁਲਿਸ ਵਾਲੇ ਦਿਖਾਈ ਦੇ ਰਿਹਾ ਕਿ ਹਿਮਾਚਲ ਪੁਲਿਸ ਦੇ ਮੁਲਾਜ਼ਮ ਕਿਸ ਤਰ੍ਹਾਂ ਚੰਡੀਗੜ੍ਹ ਪੁਲਿਸ ਦੇ ਵਿੱਚ ਤੈਨਾਤ ਪਰਮਜੀਤ ਸਿੰਘ ਬੱਲ ਦੇ ਨਾਲ ਬਹਿਸਬਾਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀ ਵੀਡੀਓ ਪਰਮਜੀਤ ਸਿੰਘ ਬੱਲ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਜਦੋਂ ਕੈਦ ਕਰਨੀ ਚਾਹੀ ਤਾਂ ਦੂਸਰਾ ਮੁਲਾਜ਼ਮ ਆ ਕੇ ਉਸ ਨੂੰ ਇਸ ਤਰ੍ਹਾਂ ਦੀ ਕਰਨ ਤੋਂ ਰੋਕਦਾ ਵਾ ਤੇ ਇਹ ਸਾਰੀ ਵੀਡੀਓ ਮੋਬਾਈਲ ਦੇ ਵਿੱਚ ਕੈਦ ਹੋ ਗਈ ਹੈ, ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਕੰਗਨਾ ਰਣੌਤ ਮਾਮਲੇ ਦੇ ਵਿੱਚ ਹਿਮਾਚਲੀ ਲੋਕਾਂ ਵੱਲੋਂ ਲਗਾਤਾਰ ਪੰਜਾਬੀਆਂ ਨੂੰ ਹਿਮਾਚਲ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ। ਤਾਂ ਇਸ ਤੋਂ ਪਹਿਲਾਂ ਸਪੈਨਿਸ਼ ਅਤੇ ਪੰਜਾਬੀ ਜੋੜੇ ਨੂੰ ਵੀ ਡਲਹੌਜੀ ਦੇ ਵਿੱਚ ਟਾਰਗੇਟ ਕੀਤਾ ਗਿਆ ਸੀ, ਜਿਸ ਦਾ ਮਾਮਲਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਤੇ ਪੰਜਾਬ ਦੇ ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਵੀ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਰਜ ਕਰਨ ਦੀ ਗੱਲ ਕੀਤੀ ਗਈ ਸੀ। ਤਾਂ ਹੁਣ ਇੱਕ ਹੋਰ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਹਿਮਾਚਲ ਪੁਲਿਸ ਦੇ ਲੋਕ ਚੰਡੀਗੜ੍ਹ ਪੁਲਿਸ ਦੇ ਵਿੱਚ ਤੈਨਾਤ ਪੁਲਿਸ ਵਾਲੇ ਦੇ ਨਾਲ ਹੀ ਬਹਿਸਬਾਜ਼ੀ ਅਤੇ ਬਦਤਮੀਜ਼ੀ ਕਰਦੇ ਹੋਏ ਨਜ਼ਰ ਆ ਰਹੇ ਨੇ।
तू बड़ा होशियार जो बना हुआ है ना।
मैं आप आप आपको आप आप बोल रहा हूँ।
मैं भी आप आप कर रहा हूँ। मैं ऐसा आपसे कर लेता हूँ।
और आप आप आपने मेरी गाड़ी निकलवाई है।
सर, ये पंजाब पुलिस में मैं वीडियो बना के डालूंगा कि क्या किया आपने।
नहीं, आप डाल दो वीडियो बना के, लेकिन आप
मैं वीडियो डाल के रॉन्ग साइड पे आप चले हुए हैं। ये पंजाब पुलिस में क्या हो गया?
पंजाब पुलिस नहीं, मैं चंडीगढ़ पुलिस में हूँ।
चाहे जिसमें हो यार आप।
तो फिर नहीं, आपको तो मैंने क्या
नहीं तो क्या तो दादागिरी करनी है आपने?
साइड हो जाओ।
बोला है?
नहीं, हमने आपको नहीं।
आपने ये बोला है कि आपने रॉन्ग साइड पे गाड़ी घुसाई है, ठीक है?
मेरी ठाकुर साहब, मेरी ठाकुर साहब, मेरी गाड़ी वहां लगी थी।
आपको मैंने मौका दिया। आपको आपको नीचे आ जाइए, आप आ जाओ।
भाई साहब ने ऐसे हाथों पाई नहीं कर सकते आप।
ਹੁਣ ਇਸ ਸਾਰੇ ਮਾਮਲੇ ਨੂੰ ਲੈ ਕੇ ਪਰਮਜੀਤ ਸਿੰਘ ਬੱਲ ਵੱਲੋਂ ਇੱਕ ਈਮੇਲ ਦੇ ਰਾਹੀਂ ਡੀਜੀਪੀ ਹਿਮਾਚਲ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਇਨਸਾਫ ਦੀ ਗੁਹਾਰ ਕੀਤੀ ਗਈ ਹੈ। ਤਾਂ ਤੁਸੀਂ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ, ਕਿਉਂਕਿ ਲਗਾਤਾਰ ਹਿਮਾਚਲ ਦੇ ਵਿੱਚ ਇਸ ਤਰ੍ਹਾਂ ਦੇ ਇਨਸੀਡੈਂਟ ਪੰਜਾਬੀਆਂ ਦੇ ਨਾਲ ਸਾਹਮਣੇ ਆ ਰਹੇ ਨੇ। ਤੇ ਤੁਹਾਡੀ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਹੈ ਰਾਏ? ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ।
तू बड़ा होशियार जो बना हुआ है ना।
मैं आप आप आपको आप आप बोल रहा हूँ।
मैं भी आप आप कर रहा हूँ। मैं ऐसा आपसे कर लेता हूँ।
और आप आप आपने मेरी गाड़ी निकलवाई है।
सर, ये पंजाब पुलिस में मैं वीडियो बना के डालूंगा कि क्या किया आपने।
नहीं, आप डाल दो वीडियो बना के, लेकिन आप
मैं वीडियो डाल के रॉन्ग साइड पे आप चले हुए हैं। ये पंजाब पुलिस में क्या हो गया?
पंजाब पुलिस नहीं, मैं चंडीगढ़ पुलिस में हूँ।
करना है।
चाहे जिसमें हो यार आप।
तो फिर नहीं, आपको तो मैंने क्या
नहीं तो क्या तो दादागिरी करनी है आपने?
साइड हो जाओ।
बोला है?
नहीं, हमने आपको नहीं।
आपने ये बोला है कि आपने रॉन्ग साइड पे गाड़ी घुसाई है।